ਹਾਂਜੀ, ਕਿਵੇਂ ਹੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਆਪਣੀ ਹੋ ਗਈ ਤੀਜੀ ਰਾਤ ਤੁਰਿਆਂ ਨੂੰ ਪਿੰਡੋਂ। ਗਵਾਲੀਅਰੋਂ ਤੁਰੇ ਸੀਗੇ ਆਪਾਂ 5 ਵਜੇ। 5 ਵਜੇ ਤੁਰ ਕੇ ਗਵਾਲੀਅਰੋਂ 100 ਕੁ ਕਿਲੋਮੀਟਰ ਬਾਟ ਕੱਢ ਕੇ ਆਪਾਂ ਹੁਣ ਚਾਹ ਧਰਨ ਲੱਗੇ ਸੀਗੇ। ਦੋਧੀ ਤੋਂ ਦੁੱਧ ਲਿਆਈ ਸਵੇਰੇ, ਜੋ ਚਾਹ ਧਰਨ ਲੱਗੇ ਦੁੱਧ ਫਟ ਗਿਆ, ਉਮੀਦਾਂ ਤੇ ਪਾਣੀ ਫਿਰ ਗਿਆ ਸਾਡੀ ਚਾਹ ਵਾਲੀਆਂ ਦੇ। ਹੁਣ ਆਪਣੇ ਰਾਮਵੀਰ ਹੁਣੀ ਵਿਚਾਰੇ ਦੁੱਧ ਪਿਆਉਂਦੇ ਆ ਕੁੱਤਿਆਂ ਨੂੰ।
ਕੋਈ ਹੋਰ ਹੈਗਾ ਤਾਂ ਸਾਥੀ ਸੂਥੀ ਲਿਆ।
ਹਾਂ, ਇਹਦੇ ਵਿਚਾਰੇ ਦੇ ਭਾਗ ਖੁੱਲ ਗਏ। ਇਹ ਤੇ ਉਹ ਮਾਰਨਾ ਦੇ ਵਿਚਾਰੇ ਨੂੰ ਤਿੰਨ ਬੋਤਲਾਂ ਪਿਆ ਕੇ।
ਹੌਲੀ ਡੋਲਦਾ।
ਮਿੰਦੇ ਨੇ ਵਿਚਾਰੇ ਚਾਹ ਦੇ ਉਮੀਦਾਂ ਤੇ ਪਾਣੀ ਫਿਰ ਗਿਆ।
ਨਵਾ ਵੀ ਦਊ ਵਿਚਾਰੇ ਨੂੰ ਅੱਜ, ਨਹਾਤਾ ਨਹੀਂ ਹੋਣਾ ਕਿਤੇ।
ਹੁਣ ਗਾਂਹ ਕਿਤੇ ਮਿਲਿਆ ਤਾਂ ਚਾਹ ਬਣਾਵਾਂਗੇ।
ਕਰਮ ਵਾਲਾ ਹੀ ਮੰਨੋ ਮੈਨੂੰ। ਹੁਣ ਜਦੋਂ ਆਪਾਂ ਨਾਂ ਲਵਾਂਗੇ ਵੀ ਦੁੱਧ ਖਰਾਬ ਗਿਆ, ਨਹੀਂ ਯਾਰ ਕੁੱਤੇ ਨੂੰ ਪਿਆਤਾ ਆਪਾਂ ਨੂੰ। ਆਪਾਂ ਕਹਿੰਦੇ ਰਾਮ ਨੂੰ ਪਿਆ ਡੋਲ ਕੇ ਆਏ ਆ।
ਮਿੰਦਾ ਦਿੰਦਾ ਸੀਸਾਂ ਹੁਣ ਕੁੱਤੇ ਨੂੰ।
ਆਪਾਂ ਐ ਥੋੜੋ ਕਹਿੰਦਾ ਡੋਲ ਕੇ ਆਏ ਆ ਉਹ। ਬਸ ਬਸ ਸੈੱਟ, ਰੁਕ ਜਾ 2 ਮਿੰਟ।
ਆਪਣਾ ਮੀਂਹ ਦਾ ਕਰਕੇ ਜ਼ਿਆਦਾ ਮੁਸ਼ਕਲ ਆ ਰਹੀ ਹੈ, ਬਾਟ ਨਹੀਂ ਨਿਬੜ ਰਹੀ, ਨਹੀਂ ਤਾਂ ਯਾਤਰਾ ਬਹੁਤ ਵਧੀਆ ਏ।
ਓਏ ਇੱਕ ਬੋਤਲ ਇਹ ਸਰਾਣੇ ਰੱਖ ਦੇ, ਰਾਤ ਨੂੰ ਪੀ ਲੂਗਾ ਇਹ।
ਹਾਂ, ਇੱਕ ਸਹੀ ਗੱਲ ਆ।
ਉਹ ਸਰਾਣੇ ਰੱਖ ਦੀ ਇੱਕ ਬੋਤਲ।
ਮੀਂਹ ਦੀ ਮੁਸ਼ਕਲ ਦਾ ਇਹ ਨਹੀਂ, ਯਾਤਰਾ ਬਹੁਤ ਵਧੀਆ ਹੋ ਰਹੀ ਆ। ਤੇ ਹੁਣ ਮੀਂਹ ਹਟਿਆ, ਹੁਣ ਬਾਟ ਨਿਬੜੂਗੀ।
ਆਪਾਂ ਤਾਂ ਨਾ ਦੇਖਿਆ ਐ ਆਪਦਿਆਂ ਦਾ ਪਤਾ ਹੁੰਦਾ।
ਓਏ ਦੋ ਬੋਤਲਾਂ ਪਿਓ, ਦੋ ਪਿਆ ਦੀਆਂ।
ਆ ਦੇ ਦੂਜੀ ਆ।
ਬਹੁਤ ਆ ਯਾਰ, ਮਰਨਾ ਯਾਰ ਵਿਚਾਰਾ।
ਆ ਲਾਉਂਦੇ
ਓਏ ਬੇਹਾਜ਼ਮਾ ਨਾ ਹੋ ਜਾ ਵਿਚਾਰੇ ਨੂੰ।
ਇਹਨਾਂ ਨੂੰ ਨਹੀਂ ਜਾਂਦਾ।
ਨਹੀਂ ਨਹੀਂ, ਡੋਲਦਾ ਬਾਹਰ, ਇੱਕ ਮਿੰਟ, ਫਿਰ ਸਾਰਾ ਪੈ ਜੂ ਬੋਤਲ, ਉਹਨੂੰ ਪੀ ਲੈਣ ਦੇ।
ਭੱਜ ਗਿਆ।
ਓਏ ਆ ਜਾ, ਓਏ ਆ ਜਾ।
ਓਏ ਜਿਹੜਾ ਉਹ ਕੋਲੇ ਰੱਖ ਕੇ ਆਪੇ ਪਾ ਕੇ ਤੇ ਪੀ ਲਿਆ।
ਚਲੋ ਬਾਈ, ਚੰਗਾ ਜੀ।
ਚਲੋ ਬਈ।
ਆ ਜਾਓ ਮੇਰੇ ਵੀਰ ਬਾਹਰ।
ਬਾਰੀ ਬੂਰੀ ਲਾਓ ਕੇ ਨਾ ਤੁਰੋ ਬਈ। ਹੁਣ ਆਪਾਂ ਔਰ ਗਾਂਹ ਰੋਟੀ ਖਾਧੀ ਔਰ ਰੁਕਾਂਗੇ ਬਸ।
ਯਾਰ ਜੇ ਗਾਂਹ ਰੁਕੇ ਓਏ ਇੱਕ
ਹਾਂਜੀ ਵੀਰ ਜੀ, ਆਪਾਂ ਇੰਦੌਰ ਤੋਂ 200 ਕਿਲੋਮੀਟਰ ਪਿੱਛੇ ਸੀ, ਆਪਾਂ ਰਾਤ ਟਰਾਲੀ ਖੜਾਈ ਨਹੀਂ, ਤੁਰੇ ਆਏ। ਤੇ ਹੁਣ ਇੱਥੇ ਰੋਡ ਤੇ ਗੁਰਦੁਆਰਾ ਸਾਹਿਬ ਸੀਗਾ, ਉਹ ਵੈਸੇ ਆਪਣਾ ਪਿੰਡ ਵਾਲੇ ਗੁਰਦੁਆਰਾ ਲੋਕਲ ਹੀ। ਇੱਥੇ ਹੁਣ ਆਪਾਂ ਚਾਹ ਚੂਹ ਬਣਾਉਣੀ ਪੀਂਦੇ ਆ। ਟਰਾਲੀ ਬੈਕ ਲਾਤੀ ਆਪਣੇ ਨੀਲੇ ਬਾਈ ਨੇ। ਇਹ ਹੁਣ ਇੱਥੇ ਇਨਵਰਟਰ ਚਾਰਜ ਲਾਉਣਾ ਨਾਲੇ, ਨਾਲੇ ਹੁਣ ਇੱਥੇ ਚਾਹ ਬਣਾ ਲੈਂਦੇ ਆਪਾਂ। ਆ ਰਾਤ ਹਰਮੀਤ ਬਾਈ ਨੇ ਬਹੁਤ ਝੁੱਟ ਲਈ, ਸਿਰਾ ਕਰਤਾ, ਸਾਰੀ ਰਾਤ ਨਹੀਂ ਉਤਰਿਆ, ਬਹੁਤ ਵਾਟ ਕੱਢਤੀ ਰਾਤ। ਚਲੋ ਬਈ, ਆਹ ਟਾਈਮ ਨਾ ਖਰਾਬ ਕਰੋ ਹੁਣ।
ਕੀ ਪੇ ਇੱਥੇ ਕੱਢ ਨਾਲ ਭੱਠੀ, ਉਹ ਉੱਥੇ ਨਾਲ ਹਵਾ ਨਹੀਂ ਆਉਂਦੀ ਉਧਰ। ਉਹ ਹੈਗਾ ਪਲੱਗ? ਇੱਕ ਇਹਨਾਂ ਵਿੱਚ ਚੜ੍ਹ ਕੇ ਫੜਾਓ ਸਮਾਨ। ਟੇਪ ਰੋਲ ਵੀ ਉਹਦੇ ਵਿੱਚ ਹੀ ਪਿਆ।
ਟੇਪ ਰੋਲ ਵੀ ਲਿਆ।
ਭੱਠੀ ਜਿਹੜੀ ਮਰਜ਼ੀ ਲਾ ਲਓ ਇੱਕ। ਗੋਪੀ ਦੇ ਵਿਚਾਰੇ ਡਿਸਪਲੇ ਟੁੱਟ ਗਈ ਫੋਨ ਦੀ ਯਾਰ, ਇੱਕ ਬੰਦੇ ਦਾ ਫੋਨ ਡਿੱਗ ਪਿਆ ਸਾਡੇ ਹਰਮੀਤ ਬਾਈ ਦਾ। ਬੜੀ ਮਾੜੀ ਗੱਲ ਹੋਈ ਹਰਮੀਤ ਨਾਲ। ਉਹ ਬੈਠਾ ਬਾਈ, ਫੋਨ ਹੀ ਡਿੱਗ ਪਿਆ ਹਰਮੀਤ ਦਾ ਰਾਤ।
ਬੜਾ ਵੱਡਾ ਘਾਟਾ।
ਘਾਟਾ ਪੈ ਗਿਆ ਫੋਨ ਵਾਲਾ, ਦੋ ਬੰਦਿਆਂ ਦਾ ਨੁਕਸਾਨ ਹੋ ਗਿਆ। ਅੱਜ ਲੱਗਿਆ ਰਾਮਵੀਰ ਚਾਹ ਧਰਨ, ਦੇਖੀ ਜਾਂਦੀ ਹੈ ਕਿਹੋ ਜਿਹੀ ਬਣਾਉਂਦਾ।
ਪਾਣੀ ਇੱਥੇ ਲੈ ਲਗੇ।
ਪਾਣੀ ਹੁਣ ਇੱਥੇ ਲੈਣਾ ਪੈਣਾ, ਬੋਤਲਾਂ ਤਾਂ ਮੁੱਕ ਗਈਆਂ। ਇੱਕ ਦੋ ਬੋਤਲਾਂ ਹੈ ਨਹੀਂ। ਬੰਦੇ ਖੜੇ ਆ ਚਾਹ ਦੀ ਤਲਾਸ਼ 'ਚ। ਕੇਰਾ ਭਾਈ ਖੜਾ ਨਹੀਂ, ਚਾਹ ਨੂੰ ਛੇਤੀ ਕਦੋਂ। ਨੀਲਾ ਹਰਮੀਤ ਕਹਿੰਦਾ ਟਰੈਕਟਰ ਨਹੀਂ ਭਜਾਇਆ, ਸਾਰੀ ਰਾਤ ਵਿਚਾਰਾ ਚਲਾਈ ਗਿਆ, ਕਹਿੰਦਾ ਭਜਾਇਆ ਨਹੀਂ ਗਾ। ਉਹਨੇ ਫੋਨ ਸੱਟ ਲਿਆ ਟਰੈਕਟਰ ਭਜਾਉਂਦੇ ਭਜਾਉਂਦੇ ਨੇ।
ਫੋਨ ਵੀ ਪੈਸੇ ਵੀ ਪਾਇਆ ਹੋਇਆ ਸੀ, ਪੈਸੇ ਵੀ ਸਿੱਟੇ ਨਾਲ।
ਪੈਸੇ ਵੀ ਸਿੱਟੇ।
1600 ਰੁਪਿਆ। ਨਹੀਂ, ਨਹੀਂ, ਸਹੀ ਹੈ ਜੀ। ਹੈਂ?
ਉਹ ਕੋਟ ਦੀਆਂ ਜਿੱਪਾਂ ਭੀੜੀਆਂ ਭੀੜੀਆਂ।
ਇਹਦੇ ਕੰਮ ਆ ਯਾਰ, ਉਹਨੂੰ ਆਹ ਨਾ ਤੰਗ ਕਰੀ ਗਿਆ, ਇਹਦੇ ਫੋਨ ਸਟਾਇਆ ਉਹਦਾ।
ਕਿਹਨੇ?
ਮਿੰਦੇ ਨੇ।
ਮੈਂ ਉਹਨੂੰ ਕੀ ਕਿਹਾ?
ਮਿੰਦਰ ਉਤਰ ਗਿਆ ਸੀ, ਬਾਅਦ ਚ ਡਿੱਗਿਆ।
ਉਹਦੀ ਸਟਾਇਆ ਇਹ ਉੱਤਰਿਆ ਹੋਇਆ।
ਮਿੰਦਰ, ਤੂੰ ਉਤਰ ਗਿਆ ਸੀ ਜਦੋਂ ਡਿੱਗਿਆ, ਹਨਾ? ਤੂੰ ਉਤਰ ਗਿਆ ਸੀ ਜਦੋਂ ਫੋਨ ਡਿੱਗਿਆ ਇਹ। ਆਪਾਂ ਪਹੁੰਚ ਗਏ ਪਚੌਰ ਸ਼ਹਿਰ। ਆਪਣੀ ਸੰਗਤ ਕਹਿੰਦੀ ਅੱਜ ਬਣਾਉਣੀ ਆ ਗੋਭੀ, ਆਲੂ ਗੋਭੀ ਬਣਾਵਾਂਗੇ ਹੁਣ ਆਪਾਂ। ਕੱਲ੍ਹ ਤਾਂ ਮੀਂਹ ਦੇ ਕਰਕੇ ਰੋਟੀ ਬਣੀ ਨਹੀਂ ਆਪਾਂ ਤੋਂ, ਅੱਜ ਆਪਾਂ ਰੋਟੀ ਆਪ ਬਣਾਵਾਂਗੇ ਆਲੂ ਗੋਭੀ। ਅਸੀਂ ਦੇਖਦੇ ਹਾਂ ਮੰਡੀ 'ਚ ਲੈਂਦੇ ਹਾਂ ਗੋਭੀ। ਆ ਰਾਮਵੀਰ ਲੈ। ਇੱਕ ਸੜਕ ਦੇ ਉੱਤੇ ਪਸ਼ੂ ਬਹੁਤ ਜ਼ਿਆਦਾ ਏ, ਗਾਈਆਂ ਗੂਈਆਂ ਆਏਂ ਬੈਠੀਆਂ, ਆਏਂ ਸੜਕ ਦੇ ਵਿਚਾਲੇ ਬੈਠੀਆਂ ਏ। ਵੱਡੇ ਰੋਡ ਤੇ ਵੀ ਬਹੁਤ ਧਿਆਨ ਨਾਲ ਚੱਲਣਾ ਪੈਂਦਾ। ਓ ਰਾਮਵੀਰ ਆ ਜਾ।
ਕੀ ਰੇਟ ਹੈ ਗੋਭੀ? अरे भैया, गोभी क्या रेट है?
20 की 250।
हैं?
20 रुपए की 250 ग्राम।
20 रुपए की ਪਾਈਆ।
ਗੋਭੀ।
40, 80 ਰੁਪਏ ਕਿਲੋ।
80 ਰੁਪਏ ਕਿਲੋ। ਕਿੰਨੀ ਲੈਣੀ ਹੈ?
ਪੁੱਛੋ ਕਿੰਨੀ ਦਾ ਸਰੂਗਾ।
ਸੁੱਕੀ ਸਬਜ਼ੀ ਦਾ ਵੱਧ ਹੀ ਲੱਗ ਗਿਆ।
ਹਾਂ ਯਾਰ, ਮੰਡੀ ਪੂਰੀ ਵਧੀਆ ਮੰਡੀ ਆ। ਬਹੁਤ ਵੱਡੀ ਮੰਡੀ ਆ, ਸਬਜ਼ੀ ਮੰਡੀ ਹੈ ਨਾ ਰਾਮੀ?
ਪਚੌਰ ਆ, ਪਚੌਰ।
ਪਚੌਰ ਸ਼ਹਿਰ ਆ ਪਚੌਰ। ਇੱਥੋਂ ਆਪਣਾ ਇੰਦੌਰ ਰਹਿ ਗਿਆ 175 ਕਿਲੋਮੀਟਰ। ਅੱਜ ਗੋਭੀ ਬਣਾਉਣੀ ਆ, ਆਲੂ ਗੋਭੀ। ਤਾਂ ਧਨੀਆ ਵੀ ਲੈਣਾ ਨਾ ਥੋੜਾ ਜਿਹਾ।
ਟਮਾਟਰ ਹੈਗੇ ਆ?
ਪੁੱਛ ਕੇ ਟਮਾਟਰ ਹੈਗੇ? ਟਮਾਟਰ ਤਾਂ ਹਰੇ ਜਿਹੇ ਹੋ ਰਹੀ ਨਾ, ਕੱਚੇ ਤੋੜੇ ਹੁੰਦੇ ਜਿਵੇਂ। ਆਹੋ, ਇੱਧਰ ਵੀ ਪਏ ਆ। ਪੁੱਛ ਟਮਾਟਰ ਹੈਗੇ ਆ? ਅੱਜ ਹਲਵਾਈ ਵੀ ਦੇਖੀ ਕਿਹੜਾ ਬੰਦਾ। ਉਹ ਸਹੀ ਆ।
ਡੌਨੀ ਜਿਹਾ ਲੱਗਦਾ ਅੱਜ।
ਸੁੰਡੀ ਸਾਂਡੀ ਤਾਂ ਨਹੀਂ? ਆਹ ਫੁੱਲ ਜਿਹਾ ਮਾੜਾ ਲੱਗਦਾ ਯਾਰ।
ਹੋਰ ਪਾ ਲਾ, ਹੋਰ ਪਾ ਲਾ, ਹੋਰ ਪਾ ਲਾ।
ਬਹੁਤ ਹੋ 4 ਕਿਲੋ। ਆ ਧਨੀਆ ਪਾ ਦੇ ਥੋੜਾ ਜਿਹਾ।
ਥੋੜਾ ਜਿਹਾ ਧਨੀਆ।
कितना देना है ये बोलो। 20 रुपए का पत्ता, 100 ग्राम है, 200 रुपए किलो।
20 ਰੁਪਏ का ਪਾ ਦੇ।
20 ਦਾ ਪਾ ਦੇ।
20 रुपए का 100 ग्राम।
ਆਹ ਫਲੀਆਂ ਜਿਹੀਆਂ ਕੀ ਚੀਜ਼
ਇਹ ਕੀ ਹੈ? ਕੀ ਹੈ ਇਹ?
मूंगा, मूंगा, मूंगा।
ਇਹ ਨਹੀਂ ਆਪਣੇ ਪਾਸ।
ਇਹਦਾ ਕੀ ਬਣਦਾ ਇਹ? क्या बनता है इसका?
सब्जी बनती ना।
कैसे सब्जी बनती है?
ड्रम स्टिक कैसे बनाते हो आप? बनाते हो ना?
ਨਹੀਂ ਜੀ।
काट काट के बनता है।
ਕੱਟ ਕੇ ਆਏ ਭਿੰਡੀਆਂ ਨੂੰ।
ये इतना हाँ?
ਸੁੱਕੀ ਸਬਜ਼ੀ ਬਣਦਾ ਹੈ? ਸੁੱਕੀ ਸਬਜ਼ੀ।
नहीं, रस वाली बनता है एकदम।
ਨਾ, ਬੇਸਨ ਚ ਫਰਾਈ ਕਰਕੇ ਭਿੰਡੀਆਂ।
ये इतना बड़ा, इतना इतना पीस, इतना बड़ा।
अरे, यूट्यूब पे देख लो जी।
सब मोबाइल में।
चलो, धनिया ਪਾ दो।
कितना देना है?
20 रुपए का, 20 रुपए का।
ਹਰੀਆਂ ਮਿਰਚਾਂ ਹੈਗੀਆਂ ਆਪਣੇ ਕੋਲ?
ਥੋੜਾ ਜਿਹਾ ਕਹਿੰਦੇ ਲੈ ਲਓ ਜੀ, ਪਰ ਹੈ ਤਾਂ
ਕੋਈ ਗਾਂਹ ਲੈ ਲਾਂਗੇ ਜਦੋਂ ਕੱਲ੍ਹ ਨੂੰ ਬਣਾਉਣੀ ਸਬਜ਼ੀ।
ਬਸ ਆਹ ਲੈ ਲਓ, ਇੰਨਾ ਕੁ ਬਹੁਤ ਹੈ।
ਹੋਰ ਤਾਂ ਗੱਲ ਲੈਣਾ?
ਨਾ, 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 ਨਾ,
ਸਬਜ਼ੀ ਮੰਡੀ ਬਹੁਤ ਵੱਡੀ ਆ ਹਨਾ?
आलू भर दे यार।
ਹੁਣ ਇੱਥੋਂ ਬੈਕ ਹੋ ਜੂਗਾ ਟਰਾਲਾ?
ਕਰ ਲਾਂਗੇ ਬੈਕ।
ਬੈਕ।
ਲਓ ਵੀ ਜਵਾਨੋ, ਅੱਜ ਆਪਣੇ ਵੀਰ ਨੂੰ ਗੋਭੀ ਖਵਾਓ ਸਪੈਸ਼ਲ ਡਿਮਾਂਡ ਤੇ। ਵੀਰ ਤਾਂ ਦੀਂਹਦਾ ਹੀ ਨਹੀਂ, ਵੀਰ ਸੁੱਤੇ ਪਏ ਆਪਣੇ।
ਪਿਜੌਰ।
ਕੱਚੇ ਨਾ ਪਕਾਓ।
ਹਾਂ।
ਕੱਟ ਰਿਹਾ ਤੁਸੀਂ ਦੂਜਾ ਤੜਕਾ ਤੁੜਕਾ ਆਪਣਾ।
ਹਾਂ, ਦਾਲ ਸਬਜ਼ੀ ਬਣਾਉਣ ਲੱਗਦੇ ਗਾਹਾਂ ਥੱਲੇ ਖੜਾ ਕੇ ਰੋਟੀਆਂ ਰਾਟੀਆਂ ਲਾ ਕੇ
ਬਾ ਗੋਭੀ ਵੀ ਚੱਕ ਦੋ। ਬਾਪ ਲੱਭਦੇ ਥਾਂ ਕੋਈ ਜਗ੍ਹਾ ਚੰਗੀ ਜੀ, ਫੇਰ ਬਣਾਉਣੇ ਰੋਟੀ ਸਬਜ਼ੀ ਸੁਬਜ਼ੀ ਵਧੀਆ ਐਨ।
ਆਪ ਹੀ ਆ।
ਆਪਣੇ ਮੀਂਹ ਨਾਲ ਹੋਏ ਸੀ ਗੱਦੇ ਗੁੱਦੇ ਗਿੱਲੇ, ਹੁਣ ਤੇ ਰੁਕੇ ਸੀ ਮੀਂਹ ਦੇ ਕਾਰਨ। ਹੁਣ ਧੁੱਪ ਲਵਾਵਾਂਗੇ ਘੰਟਾ, ਨਾ ਰੋਟੀ ਰਾਟੀ ਬਣਾਵਾਂਗੇ। ਮਿੰਦਾ ਬਾਈ ਆਪਦੀ ਡਿਊਟੀ ਤੇ ਲੱਗ ਗਿਆ ਟਰਾਲੀ ਦੀ ਸਫਾਈ ਤੇ। ਇਹਦਾ ਮੈਂ ਟਰਾਲੀ ਦੀ ਗੱਲ ਬਣਾਉਣਾ, ਰਾਮਵੀਰ ਇਹਦੇ ਨਾਲ ਲੱਗਦਾ ਆਪਾਂ। ਟਰਾਲੀ ਦੀ ਸਫਾਈ ਸਫੂਈ ਕਰਦੇ ਆ ਹੁਣ ਟਿਕਾ ਕੇ, ਵਧੀਆ ਧੁੱਪ ਧੁੱਪ ਲਵਾਉਣੇ ਆ। ਰੋਟੀ ਰਾਟੀ ਲਵਾਓ, ਗੇੜੇ ਕੱਢਦੇ ਫਿਰਦੇ ਆ।
ਨੀਕਰਾਂ ਕਿੱਧਰ ਟੰਗਦੀਆਂ ਉਹ?
ਸਬਜ਼ੀ ਰੋਟੀ ਤੇ ਚੱਲਦੇ ਆ ਬੰਦੇ ਤੇ ਸਬਜ਼ੀ ਵਾਲੀ ਤੇ ਖੜੇ ਚਾਰ ਪੰਜ ਜਣੇ।
ਆ ਜਾਓ, ਰੋਟੀ ਨੂੰ ਵੀ ਹੋ ਜਾਓ ਸਾਰੇ।
ਨੀਲਾ ਹਲਵਾਈ ਬਣਿਆ, ਨੀਲਾ ਮਿਰਚ ਬਾਹਲੀ ਪਾਉਂਦਾ ਹੁੰਦਾ ਬਾਈ, ਧਿਆਨ ਰੱਖਿਓ।
ਮਿਰਚਾਂ ਬਈ ਇਹਨਾਂ ਤੋਂ ਪਵਾਂਗਾ ਮੈਂ ਤੈਨੂੰ।
ਮੈਂ ਇਹ ਨਹੀਂ ਪਾਉਂਦਾ, ਮੈਂ ਪਾਉਣਾ ਮਿਰਚ।
ਮਿਰਚਾਂ ਇਹਨਾਂ ਤੋਂ ਪਵਾਂਗਾ।
ਇਹ ਚ ਚੱਪ ਕੱਢ ਮਿਰਚ ਪਾਉਂਦਾ ਹੁੰਦਾ ਨੀਲਾ।
ਮਿਰਚਾਂ ਇਹਨਾਂ ਤੋਂ ਪਵਾਂਗਾ ਮੈਂ, ਕੁਛ ਨਹੀਂ ਪਾਇਆ।
ਧਨੀਆ ਦਾ ਬਾਅਦ ਚ ਪਾਈ ਕੰਮੇ ਉੱਤੇ।
ਨਹੀਂ ਨਹੀਂ, ਉਹ ਤਾਂ ਬਾਅਦ ਚ ਚੀਰ ਕੇ ਰੱਖ ਦੇਣਾ।
ਮਗਰੋਂ ਮਗਰੋਂ।
ਹੂੰ।
ਉਹਦਾ ਜੋ ਸਬਜ਼ੀ ਬਣ ਗਈ, ਢੱਕਣ ਦੇ ਕੇ ਰੱਖਣਾ ਹੋਇਆ। ਗੱਤੇ ਪਤਾ ਹੈ ਨਾ ਖਲਾਰੋ।
ਆਏ ਮਾੜਾ ਧਰ ਦੇਗਾ ਨਾ ਉੱਤੇ ਰੋਟੀ ਰੋਟੀ ਗਰਮ ਹੋਊ ਭਰਾਵਾ।
ਇੱਟਾਂ ਲਿਆਓ, ਇੱਟਾਂ ਲਾ ਲਓ।
ਰੋਟੀ ਰਾਟੀ ਲਾਓ ਕਰਾਂ ਦੀ, ਇੱਟਾਂ ਉਟਾਂ ਲੱਭੋ ਫਿਰ।
ਬਾਈ ਗੱਤਾ ਮੱਚ ਗਿਆ।
ਤੇ ਬਾਈ ਹੁਣ ਮੈਂ ਜਰਸੀ ਬਣਾ ਕੇ ਲਿਆਇਆ ਸੀਗਾ, ਇਹ ਤਾਂ ਧਰਤਾ।
ਲਾਈ ਤਾਂ ਸਕੀਮ ਤੂੰ ਸੀ ਰਹਿ ਤਾਂ ਤੂੰ ਦਿੱਤੀ ਕਿ ਆਏ ਲਓ।
ਆਟਾ ਉਟਾ ਗੁੰਨਿਆ ਪਿਆ, ਹਰਮੀਤ ਬਾਈ ਨੀਂਦਰਾ ਰੱਖਦਾ। ਇਹ ਚ ਵੀ ਹਵਾ ਪਈ ਜਾਂਦੀ ਹੈ ਕਿੰਨੀ ਯਾਰ। ਨਹੀਂ ਪਾਣੀ ਜਿਹਾ ਨਾ ਹੋਵੇ ਗੋਭੀ, ਸੁੱਕੀ ਸੁੱਕੀ ਹੋਵੇ।
ਉਹਦਾ ਹੁਣ ਸੁੱਕੀ ਸੁੱਕੀ ਬਣਨੀ ਆ ਦੁਬਾਰਾ।
ਬਸ ਤੈਨੂੰ ਦੱਸਤਾ ਹਲਵਾਈ ਤੂੰ ਆਇਆ, ਤੇਰੇ ਕਲੀਨਰ ਆਊ ਹੀ ਆ ਇਹ। ਪਤਾ ਲੱਗੇ ਵੀ ਬਣੀ ਆ ਗੋਭੀ।
ਰੋਟੀਆਂ ਲਾਉਣ ਲੱਗੋ, ਗੇੜੇ ਕਦ ਕੱਢੀ ਨੇ?
ਦੂਜੇ ਪਾਸੇ ਲਾ।
ਰੋਟੀ ਲਾਉਂਦੇ ਨੇ ਸਫਾਈ ਦੇ ਲਾਗੇ ਸਾਰੇ, ਪੰਜ ਜਣੇ ਸਬਜ਼ੀ ਦੇ ਲਾਗੇ, ਪੰਜ ਸਫਾਈ ਦੇ, ਪੰਜ ਵਾਲਿਆਂ ਨੇ ਨੀਂਦ ਰਿਆ।
ਪੰਜ ਰਹਿ ਚਾਰ ਪੰਜ ਰਹਿ ਗਏ, ਤੂੰ ਹੁਣ ਤੇ ਹੋ ਜਾ ਰੋਟੀਆਂ।
ਗੱਲ ਸਹੀ ਆ।
ਹਾਂ ਤੇ ਲਾ ਰੋਟੀ। ਰੋਟੀ ਦੇ ਢਾਬੇ ਤੇ ਵੀ ਖਾ ਸਕਦੇ, ਜਿਹੜਾ ਲਾਉਣ ਤੇ ਨਜ਼ਾਰਾ ਆਉਂਦਾ, ਇਹ ਆਨੰਦ ਵੱਖਰਾ ਹੀ ਆ ਲਾਉਣ ਵਾਲਾ। ਇਹ ਨਜ਼ਾਰੇ ਆ ਜ਼ਿੰਦਗੀ ਜਿਹੜੇ ਆਪ ਲਾ ਕੇ ਖਾਣੀ ਆ। ਇਹ ਢਾਬੇ ਤੇ ਖਾਣ ਵਾਲਾ ਕੋਈ ਚੱਕਰ ਨਹੀਂ, ਸਵਾਦ ਦੇ ਮਾਰੀ ਲਾਉਂਦੇ ਆ ਵੀ ਬਸ ਨਜ਼ਾਰਾ ਹੀ ਲੈਣਾ।
ਕਰ ਓਏ। ਓਏ ਤੂੰ ਤਾਂ ਯਾਰ।
ਹੂੰ ਆ ਮਿੰਦੇ ਨੇ ਤੇ ਕੀ ਬਣਾਉਂਦਾ ਟਰਾਲੀ ਦਾ, ਕੀ ਕੁਛ ਬਾਹਰ ਟੰਗਦਾ।
ਮਿੰਦੇ ਆਈ ਕਰਨ ਲੱਗ ਗਿਆ ਓਏ। ਕਿੱਥੇ? ਉਹ ਉੱਥੇ। ਇਹ ਤਾਂ ਪਤੰਦਰ ਦੇ ਘਰ ਹੀ ਬਣਾ ਕੇ ਬਹਿ ਗਏ ਇੱਥੇ। ਓਏ ਆਪਾਂ ਪੱਕਾ ਨਹੀਂ ਰਹਿਣਾ ਮਿੰਦੇ, ਘੰਟਾ ਕੀ ਰੁਕਣਾ, ਪੱਕਾ ਨਹੀਂ ਰਹਿਣਾ। ਮਿੰਦਾ ਦਾ ਪਤੰਦਰ ਐ ਬਣਾਈ ਜਾਂਦਾ ਜਿਵੇਂ ਇੱਥੇ ਰਾਤ ਰਹਿਣਾ ਹੁੰਦਾ। ਦੂਰ ਦੂਰ ਤੱਕ ਤਣੀਆਂ ਬਣਨ ਲੱਗ ਗਿਆ ਮਿੰਦਾ ਦਾ। ਰਾਮਵੀਰ ਵੀ ਨਾਲ ਚੇਲਾ ਬਣ ਗਿਆ। ਚੱਲ ਬਾਈ, ਰੋਟੀ ਲਵਾਈ ਜਾਂਦਾ। ਬਾਈ ਚੱਪਲ ਇਹ ਮੇਜ਼ ਨਹੀਂ ਹੁੰਦੀ ਕਿਸੇ ਦੇ। ਮਤਲਬ ਟਿਕਾ ਕੇ ਲੀੜਾ ਸੁੱਕਿਆ, ਇੱਕ ਵਿਚਾਲੇ ਸੋਟੀ ਲਾਉਣੀ ਪਊਗੀ। ਸੋਟੀ ਸਾਡੀ ਵਿਚਾਲੇ ਲਾ ਕੇ ਨਾ, ਇੱਟਾਂ ਵੀ ਹੈ ਨਹੀਂ ਚੌਰ ਦੇ ਆਲੇ ਦੁਆਲੇ ਲਾਉਣ ਨੂੰ। ਰੱਸਾ ਬਾਹਲਾ, ਰੱਸਾ ਨਾ ਖਰਾਬ ਕਰਦੇ, ਰੱਸਾ ਬਾਹਲਾ ਵੱਡਾ ਇਹ। ਮਿੰਦੇ ਹੁਣਾਂ ਦੀ ਆਵਾਜ਼ ਬੈਠੀ ਪਈ ਆ ਰਾਤ ਦੀ, ਹਰਮੀਤ ਬਾਈ ਦੀ, ਮਿੰਦੇ ਦੀ, ਦੋਨਾਂ ਦੀ।
ਬਾਹਲਾ ਪਿਆ ਟਰੈਕਟਰ ਆ ਤਾਂ ਬਾਬਾ ਸਰਾ ਕਰ।
ਬਾਜ ਬਹਿ ਗਈ ਬਾਈਆਂ ਦੀ, ਇੰਨਾ ਪਿਆ ਜ਼ੋਰ ਲੱਗਿਆ, ਖਣੀ ਮੂੰਹ ਨਾ ਭਿਉਂਦੇ ਟਰੈਕਟਰ, ਪਤਾ ਨਹੀਂ ਕੀ ਗੱਲ ਆ ਵੀ ਬਾਜ ਬਹਿ ਗਈ। ਬਾਜ ਤਾਂ ਐ ਬੈਠੀ ਵੀ ਆ ਦੋਨਾਂ ਦੀ, ਜਿਵੇਂ ਮੂੰਹ ਨਾਲ ਰੇਸ਼ਾ ਦਿੰਦੇ ਹੁੰਦੇ ਆ।
ਜਦੋਂ ਟਰੈਕਟਰ ਦਾ ਜ਼ੋਰ ਲੱਗਣ ਆ ਜਾਂਦਾ, ਫਿਰ ਮੂੰਹ ਨਾਲ ਜ਼ੋਰ ਲਾਉਣ ਲੱਗ ਜਾਂਦੀ ਆਪਦਾ। ਚੜ ਚੱਲ, ਚੜ ਚੱਲ।
ਹੁਣ ਤਗੜੇ ਰਹਿ ਗਏ, ਸਾਰੀ ਰਾਤ ਲਾਤੀ ਬਾਈ ਨੇ। ਬਾੜ ਬਹੁਤ ਨਵੇੜਤੀ, 400 ਕਿਲੋਮੀਟਰ ਕੱਢਤੀ ਰਾਤ ਰਾਤ। ਚੱਲਦਾ ਉਹ ਫਿਰਦਾ ਜਿਵੇਂ ਉਦਘਾਟਨ ਕਰਨਾ ਹੁੰਦਾ ਤਾਂ ਚੜਿਆ ਉਹ।
ਉਹ ਰੋਟੀ ਪਕਾ ਦੇ।
ਰੋਟੀ ਰਾਟੀ ਲਾਹ ਕੇ ਲੀੜੇ ਲੂੜੇ ਇਕੱਠੇ ਕਰਨਾ, ਧੁੱਪ ਲੱਗ ਗਈ ਉਹਨੇ ਨਾਲ ਵਧੀਆ। ਮੀਂਹ ਨੇ ਜਾਂਦੇ ਹੋਏ, ਹੁਣ ਮੀਂਹ ਹਟਿਆ ਆਪਾਂ ਨੂੰ, ਗਵਾਲੀਅਰ ਤੋਂ 100 ਕਿਲੋਮੀਟਰ ਲੰਘ ਕੇ ਗਵਾਲੀਅਰ ਮੀਂਹ ਹਟਿਆ, ਨਹੀਂ ਤਾਂ ਅੱਗੇ ਉੱਧਰ ਤਾਂ ਬਹੁਤ ਬੁਰਾ ਹਾਲ ਰਿਹਾ। ਦਿੱਲੀ ਤੋਂ ਲੈ ਕੇ ਮੀਂਹ ਪਈ ਗਿਆ, ਮਸਾਂ ਪਾਰ ਕੀਤਾ ਓਨਾ ਕੁ ਏਰੀਆ। ਮੀਂਹ ਜੀ ਫੇਰ ਵੀ ਤਕੜੇ ਰਹਿ ਗਏ ਨੀਲੇ ਬਾਈ ਹੁਣੀ, ਜਿਹੜੇ ਮੀਂਹ ਪੈਂਦੇ ਜੀ ਹਟੇ ਨਹੀਂ ਗੇ।
ਆਟਾ ਬਾਹਲਾ ਹੋ ਗਿਆ।
ਆਟੇ ਦੀ ਕੇਰਾਂ ਗੁੰਨਿਆ, ਦੁਬਾਰਾ ਗੁੰਨਣ ਲੱਗ ਗਏ, ਬਾਈਆਂ ਨੂੰ ਪਸੰਦ ਨਹੀਂ ਆਇਆ ਗੁੰਨਿਆ।
ਤੁਰੇ ਵੀ ਮੇਰੀ ਤਾਂ ਰਹਿ ਗਈ ਨਾ ਮੰਨੇ, ਆਪ ਦੀ ਮਰਜ਼ੀ ਕਰੇ।
ਬਾਈ ਨੀਂਦਰਾ ਹੋ ਗਈ ਰਾਤ ਦਾ, ਫੇਰ ਵੀ ਰੋਟੀ ਵੇਲਦਾ।
ਉਹ ਅੱਧੇ ਘੰਟੇ ਇੱਕ ਰੋਟੀ ਲਈ ਇੰਨਾ ਆਟਾ ਕਿਹੜਾ।
ਕਰਨੇ ਚਲਾ, ਕਰਨੇ ਲਾ ਯਾਰ।
ਸਬਜ਼ੀ ਤਾਂ ਬਣਾ ਦੀ ਨਹੀਂ ਲੈਣੇ, ਤੁਸੀਂ ਲੇਟ ਹੋ ਜਾਣਾ। ਪਹਿਲੀ ਰੋਟੀ ਆਊਟ ਯਾਰ।
ਰੱਖ ਦੋ ਜੀ, ਪਾ ਦੋ ਉੱਤੇ ਬਸ ਤਵੀ ਤੇ।
ਕਿਵੇਂ ਗੁਰਮੀਤ, ਬਣ ਗਈ ਦਾਲ? ਸਬਜ਼ੀ ਸੁੱਕੀ ਹੋਣੀ ਚਾਹੀਦੀ ਆ। ਆ ਯਾਤਰੀ ਯਾਤਰੀ ਨੂੰ ਨਾਲ ਲਾ ਲਾ ਆਪਣੇ ਨੂੰ।
ਓਏ ਨਹੀਂ,
ਮਾੜੀ ਮੋਟੀ ਹਵਾ ਵੀ ਪੈਣੀ ਚਾਹੀਦੀ ਇਹਨੂੰ, ਮਾੜੀ ਮਾੜੀ।
ਉਹ ਮਿੰਦੇ ਨੂੰ ਤਾਂ ਬੜਾ ਪੱਕਾ ਕੰਮ ਕਰੀ ਜਾਂਦੇ ਆ। ਉਹ ਤਣੀ ਉਹ ਤੱਕ ਬੰਦੀ ਸੜਕ ਤੱਕ ਪਤੰਦਰਾਂ ਨੇ।
ਉਹ ਰਾਹ ਵੀ ਟੰਗ ਦੀ ਚੰਗਾ।
ਕੀ ਪੇ ਇੱਕ ਰੋਟੀ ਪਾਉਣੀ ਆ ਚੰਗਾ ਤਵੀ ਤੇ, ਫੇਰ ਗੱਲ ਬਣੂ ਪੂਰੀ।
ਇਹ ਘੱਟ ਦੀ ਪਹਿਲੇ ਛੱਡ ਰੋਟੀ ਇਹਨਾਂ ਨੇ।
ਤਿੰਨ ਬੋਤਲਾਂ ਪਾਣੀ ਦੀਆਂ ਪਤੇ ਪਤੰਦਰਾਂ ਨੇ। ਮੈਨੂੰ ਲੱਗਦਾ ਜਿੰਨੇ ਦਾ ਆਪਾਂ ਸਮਾਨ ਲੈ ਲਿਆ, ਤੂੰ ਢਾਬੇ ਤੇ ਘੱਟ ਖਾਣੀ ਸੀ ਆਪਾਂ। ਇਹ ਸ਼ੌਂਕ ਹੀ ਪੂਰਦੇ ਆ ਬਸ ਰੋਟੀ ਲਾਉਣ ਵਾਲਾ।
ਢਾਬੇ ਤੇ ਤੈਨੂੰ ਗੋਭੀ ਨਹੀਂ ਸੀ ਨਾ ਮੈਂ।
ਸਮਾਨ ਮਿਲਿਆ ਤਾਂ 800-900 ਦਾ ਲੈ ਲਿਆ, 1000 ਰੁਪਏ ਦੀ ਰਾਤ ਰੋਟੀ ਖਾਧੀ ਸੀ ਢਾਬੇ ਤੋਂ, ਸਣੇ ਦਾਲ ਸਾਰਾ ਕੁਝ। ਪਤਾ ਆਪਦਾ ਲਾਉਣ ਵਾਲਾ ਸ਼ੌਂਕ ਹੀ ਆ।
ਰੋਟੀ ਦੇ ਬਣੀ।
ਫੁੱਲ ਕੇ ਰੋਟੀ ਲੈਣੀ ਚਾਹੀਦੀ ਜਿਵੇਂ ਰਾਤ ਉਹ ਲਾਉਂਦਾ ਸੀ।
ਉਹਦਾ ਕਿਹੜੀ ਦੀ ਉਹ ਵਧੀਆ ਲੱਗੂਗਾ।
ਜਮਾ ਬੰਚ ਛੋਟੇ ਪਤਲੀ ਰੋਟੀ ਹੋਵੇ।
ਨਿੱਕਾ ਪੇੜਾ, ਜਿਵੇਂ ਉਹਦੀ ਰੋਟੀ ਸੀ ਰਾਤ ਵਾਲੇ ਢਾਬੇ ਵਾਲੇ ਦੀ, ਉਵੇਂ ਰਹਿਣੀ ਆ ਰੋਟੀ।
ਆ ਜਾ ਫਿਰ, ਆ ਬਲੌਗ ਬੰਦ ਕਰ।
ਆਇਆ ਬਾਈ।
ਰੋਟੀ ਇੱਕ ਹੀ ਪਾਉਣੀ ਬੇਟਾ, ਦੋ ਰੋਟੀਆਂ ਨਹੀਂ ਪਾਉਣੀਆਂ ਇਹਦੇ।
ਪਾਲਾ ਦੋ ਪਾਲਾ।
ਅੱਜ ਆਪਣੇ ਬੰਦਿਆਂ ਨੂੰ ਭੁੱਖ ਜ਼ਿਆਦਾ ਲੱਗੀ ਸੀ, ਦੁਬਾਰਾ ਫੇਰ ਰੋਟੀ ਦਾ ਕੰਮ ਚਲਾਤਾ। ਸਬਜ਼ੀ ਤੇ ਉਹ ਸਵੇਰ ਵਾਲੀ ਬਚ ਗਈ ਸੀ, ਕਹਿੰਦੇ ਹੁਣ ਰੋਟੀ ਫੇਰ ਦੁਬਾਰਾ। ਇੱਕ ਦੋ ਢਾਬਿਆਂ ਤੇ ਵੇਖੀ, ਰੋਟੀ ਪਸੰਦ ਨਹੀਂ ਆਈ ਕਿਸੇ ਦੇ, ਹੁਣ ਕਹਿੰਦਾ ਦੁਬਾਰਾ ਫੇਰ ਬਣਾ ਦੇਣੀ ਆ। ਦੁਬਾਰਾ ਫੇਰ ਚਲਾਤਾ ਕੰਮ ਰੋਟੀ ਦਾ।
ਮੇਰਾ ਵੀ ਉਹ ਜਨਰੇਟਰ ਹੁਣ ਜਾ ਰਿਹਾ, ਮੈਂ ਕੱਟ ਕਰੀ ਜਾਂਦਾ ਮੈਂ ਜਨਰੇਟਰ ਫੇਰ।
ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ।
ਕੀ ਹੋ ਗਿਆ? ਚੱਕਰ ਪੈ ਗਿਆ।
ਇਨਵਰਟਰ ਹੀ ਨਹੀਂ
ਕਿਵੇਂ?
ਫਸਿਆ ਜਾਂਦਾ ਮੈਂ ਨਾਲ ਲਾਇਆ ਜਾਂਦਾ।
ਕੀ ਚੱਕਰ ਹੋ ਗਿਆ?
ਮੈਂ ਕਿਹਾ ਚਾਰਜ ਮੈਂ ਹੁਣ ਕੱਟ ਕਰਕੇ ਇਨਵਰਟਰ ਫੇਰ।
ਤੈਨੂੰ ਕੀ ਪਤਾ ਕੱਟ ਕਰ ਗਿਆ? ਤੈਨੂੰ ਕੀ ਪਤਾ? ਬੈਟਰੀ ਸੈਲਫ ਚੱਕੇ ਜੇ ਚਾਰਜ ਹੋਵੇ।
ਓਏ ਉਹਦੇ ਨਾਲ ਥਲਾ ਦੋ। ਕੋਈ ਨਾ, 2 ਮਿੰਟ ਹੋਰ ਲੱਗ ਗਿਆ।
ਉਹ ਤੁਸੀਂ ਰੋਕ ਕੇ ਸਿੱਟ ਥੋੜੇ ਉਹੀ ਢੇਰ ਲਾਈ ਜਾਂਦੇ ਉੱਤੇ ਯਾਰ।
ਮੈਂ ਤਾਂ ਨਾ
ਪਰ ਰਾਮੀਰ ਤੂੰ ਚੋਪੜ ਓਏ, ਓ ਰਾਮੀਰ ਤੂੰ ਰੋਟੀ ਚੋਪੜ। ਹਾਂ।
ਬੰਦ ਹੋ ਗਿਆ।
ਓਏ ਦੂਜਾ ਮਿਲਿਆ ਉਹ ਇੱਧਰਲੇ ਪਾਸੇ ਆ।
ਕਰ ਰਹੇ ਨੂੰ ਪਕਾਉਣ ਲਾਓ, ਇਹਨੂੰ ਪਕਾਉਣ ਦਾ ਬਹੁਤ ਹਿਸਾਬ ਆ। ਕਿ ਅੱਗੇ ਕੌਣ ਕੀਪਾ ਪਕਾਉਂਦਾ ਹੁੰਦਾ? ਲੈ ਕੇ ਮੈਂ ਪਕਾ ਕੇ ਦੇਖਦਾ ਲਿਆ। ਹਾਂਜੀ, ਅੱਜ ਆਪਣਾ ਤੀਸਰਾ ਦਿਨ ਸੀਗਾ। ਆਪਾਂ ਤੁਰੇ ਗਵਾਲੀਅਰ ਤੋਂ। ਗਵਾਲੀਅਰ ਤੁਰ ਕੇ ਆਪਾਂ ਇੰਦੌਰ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ, ਗੁਰਦੁਆਰਾ ਗੁਰੂ ਨਾਨਕ ਸਤਸੰਗ ਦਰਬਾਰ। ਆਹ ਜਵਾਨ ਨੂੰ ਆਪਾਂ ਲੈਣ ਆਏ ਸੀ ਧੀਰੇ ਨੂੰ, ਇਹ ਕੰਮ ਗਿਆ ਸੀ, ਇੱਥੇ ਬੈਠਾ ਸੀਗਾ, ਨਾਲ ਭਾ ਕੇ ਹੁਣ ਆਪਾਂ ਅੱਗੇ ਤੁਰਾਂਗੇ। ਗੁਰਦੁਆਰਾ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਹੁਤ ਸ਼ਾਨਦਾਰ ਗੁਰਦੁਆਰਾ। ਇੱਥੇ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਮੇਲਾ ਕਰਕੇ, ਮੱਥਾ ਟੇਕ ਕੇ ਅੱਗੇ ਵਧਾਂਗੇ। ਅੱਗੇ ਅੱਗੇ ਆਪਣੀਆਂ ਸਾਰੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ subscribe ਕਰੋ ਵੱਧ ਤੋਂ ਵੱਧ, ਲਾਈਕ ਸ਼ੇਅਰ ਕਰੋ ਵੱਧ ਤੋਂ ਵੱਧ।